ਦੇਰਾ ਬਾਬਾ ਪੰਜ ਪੀਰ ਜੀ ਦੀ ਦਰਗਾਹ ਵਿਖੇ ਲੋਹੜੀ ਅਤੇ ਮਾਗੀ ਦਾ ਪੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਮੁੱਖ ਸੇਵਾਦਾਰ ਸੀਨੀਅਰ ਪ੍ਰਧਾਨ ਪਰਮਜੀਤ ਸਿੰਘ ਪੰਮੀ ਕਰਨ ਜੱਟ ਵਾਈਸ ਪ੍ਰਧਾਨ ਇਹ ਮੇਲਾ 14 1 2026 ਦਿਨ ਬੁੱਧਵਾਰ ਨੂੰ ਮਨਾਇਆ ਗਿਆ ਇਸ ਮੇਲੇ ਵਿੱਚ ਉੱਚੇ-ਚੇ ਤੌਰ ਤੇ ਨੌਜਵਾਨਾਂ ਲਈ ਕੁਸ਼ਤੀ ਮੁਕਾਬਲੇ ਕਰਵਾਏ ਗਏ ਹਨ ਅਤੇ ਪ੍ਰੇਰਿਤ ਕੀਤਾ ਗਿਆ ਹੈ ਕਿ ਨੌਜਵਾਨ ਨਸ਼ਾ ਨੂੰ ਛੱਡ ਕੇ ਆਪਣੀ ਸਿਹਤ ਵੱਲ ਧਿਆਨ ਦੇਣ ਅਤੇ ਕੁਸ਼ਤੀਆਂ ਵਿੱਚ ਭਾਗ ਲੈਣ ਅਤੇ ਆਪਣੇ ਮਾਪਿਆਂ ਦੇ ਨਾਮ ਨੂੰ ਰੋਸ਼ਨ ਕਰਨ ਇਸ ਮੇਲੇ ਵਿੱਚ ਮਸ਼ਹੂਰ ਗਾਇਕ پرویز ਆलम, ਅਸलम अली, ਰਜੇਸ਼ ਰਾਜੂ ਨੇ ਮਹਿਫਿਲ ਵਿੱਚ ਹਾਜ਼ਰੀ ਲਗਵਾਈ ਆਈ ਹੋਈ ਸੰਗਤ ਵਾਸਤੇ ਉਚੇਚੇ ਤੌਰ ਤੇ ਲੰਗਰ ਪੰਡਾਰੇ ਦੇ ਵੀ ਇੰਤਜ਼ਾਮ ਕੀਤੇ ਗਏ ਇਹ ਮੇਲਾ ਸਾਰੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ ਮੁੱਖ ਮਹਿਮਾਨ ਵਜੋਂ ਅੰਮ੍ਰਿਤਸਰ ਦੇ ਮੇਅਰ ਮੋਤੀ ਸਿੰਘ ਪਾਟਿਆ ਨੇ ਆ ਕੇ ਅਸ਼ੀਰਵਾਦ ਪ੍ਰਾਪਤ ਕੀਤਾ ਅਤੇ ਹਾਜ਼ਰੀ ਲਗਵਾਈ ਪੱਤਰਕਾਰ ਸੈਦ ਸਿੰਘ ਦੇ ਨਾਲ ਸਿਮਰਨ ਮਟੂ ਦੀ ਵਿਸ਼ੇਸ਼ ਰਿਪੋਰਟ ਹੈਲੋ ਭਾਈਓ ਮੇਰੇ ਵੀਰ ਪਿਆਜੋ ਕੀ ਬਾਤ ਹੈ ਜੀ ਤੁਹਾਡਾ ਫਰੀ ਖਾਤੇ ਖਾੜੇ ਵਿੱਚ ਚ ਪਰਮਨੋ ਖਾੜੇ ਵਿੱਚ ਆਜੋ ਆਜੋ ਖਾੜੇ ਵਿੱਚ ਲਾਇਓ ਕੀ ਬਾਤ ਹੈ ਜੀ ਪਰਵਾਸੇ ਆਈ ਖੁਸ਼ੀਆਂ ਬਾਰੇ ਧਾਰੈ ठीकु आहे जी खणे जे खणे दर पैदा ਕਿਆ ਬਾਤ ਹੈ ਕੀ ਬਾਤ ਹੈ ਟਿਕਾ ਲਾ ਕੇ ਵੀ ਟਿਕਾ ਲਾ ਕੇ ਟਿਕਾ ਲਾ ਢਿੱਲਾ ਪਾਉਂਦੇ ਸਾਡੇ ਪਹਿਲਵਾਨ ਨਹੀਂ ਢਿੱਲੇ ਪੈਂਦੇ ਆ ਇਹ ਕਾਰਵਾਨੋ ਕੋਈ ਸ਼ਤਾ ਦਾ ਦੇ ਗੱਸੇ ਹਾਏ ਦਾਤ ਖਾਓ ਕੋਈ ਸ਼ਬਦਦਾਨ ਬਖਾਓ ਕੋਈ ਆਪਣਾ ਫਿਨਿਸ਼ ਬਖਾਓ ਕੋਈ ਅੰਦਰ ਖਾੜੇ ਦੇ ਅੰਦਰ ਖਾੜੇ ਦੇ ਅੰਦਰ ਖਾੜੇ ਦੇ ਅੰਦਰ ਆਪਾਂ ਪੰਜ ਪਏ ਤੇ ਜਿਹੜਾ ਅੰਕਲ ਦੀ ਮੇਲਾ ਕਰਵਾਇਆ ਜਾ ਰਿਹਾ ਅੱਜ ਮਾਗੀ ਦਾ ਇਹਦੇ ਵਿੱਚ ਕਿਹੜੇ ਕਿਹੜੇ ਮਹਾਨ ਤੇ ਚੇਤਾ ਸਿੰਗਰ ਜਿਹੜੇ ਆਏਗੇ ਬਹੁਤ ਵਧੀਆ ਵਧੀਆ ਸਿੰਗਰ ਹੈ ਇਹ ਸੁਣਨ ਤੋਂ ਪਹਿਲਾਂ ਦੱਸਿਆ ਜੇ ਤੁਸੀਂ ਕਿਹੜੇ ਕਿਹੜੇ ਤੌਰ ਤੇ ਕੋਣ ਆਇਆ ਸੀਗਾ ਮੋਟੀ ਪਾਟੀ ਆਇਆ ਅੱਛਾ ਜੀ ਤੇ ਆਈ ਹੋਈ ਸੰਗਤ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਜੀ ਸੰਤਾਨਾ ਜਿਹੜੋ ਖਾੜੇ ਦੇ ਵਿੱਚ ਆਉਣ ਵਾਲੀਆਂ ਜਿਹੜੀ ਮਸਲਾ ਹੈਗੀ ਆ ਉਹ ਕਹਾੜੇ ਨਾਲ ਪਹਿਲਵਾਨੀ ਨਾਲ ਕ੍ਰਿਕਟ ਨਾਲ ਜੁੜਨ ਨਸ਼ਿਆਂ ਤੋਂ ਬਚਣ ਬਾਕੀ ਦੇ ਪਿੰਡਾਰੇ ਦੀ ਜਿਹਰੇ ਵੱਲੋਂ ਲੱਖ ਲੱਖ ਵਧਾਈ ਹੋਏ